ਸਭ ਤੋਂ ਪਹਿਲਾਂ ਤਾਂ ਸਾਰੇ ਮੇਰੇ ਮੀਡੀਆ ਭਾਈਚਾਰੇ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਅਸੀਂ ਗਿੱਦੜਬਾਹੇ ਆਏ ਸੀ ਮੰਡੀ, ਤੇ ਮੇਰਾ ਨਾਂ ਹੈ ਸਰਬੰਸਦੀਪ ਸਿੰਘ ਸੰਧੂ, ਪਿੰਡ ਮੇਰਾ ਚੱਕ ਸ਼ੇਰੇ ਵਾਲਾ ਜੀ। ਤੇ ਮੇਰੇ ਫਾਦਰ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਸੰਧੂ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਰਹੇ ਆ ਮੁਕਤਸਰ ਸਾਹਿਬ ਤੋਂ। ਤੇ ਅਸੀਂ ਐਕਚੁਅਲੀ ਵੱਡੇ ਬਾਦਲ ਸਾਹਿਬ ਨਾਲ ਸਾਡੀ ਬੜੀ ਗੂੜ੍ਹੀ ਸਾਂਝ ਸੀ ਤੇ ਉਹਨਾਂ ਨਾਲ ਪਾਰਟੀ 'ਚ ਬੜਾ ਲੰਮਾ ਸਮਾਂ ਮੇਰੇ ਫਾਦਰ ਸਾਹਿਬ ਨੇ ਕੰਮ ਕੀਤਾ ਹੈ। ਤੇ ਹੁਣ ਬਾਦਲ ਸਾਹਿਬ ਦੇ ਸਵਰਗਵਾਸ ਤੋਂ ਬਾਅਦ ਮੇਰਾ ਐਕਚੁਅਲੀ ਜੋ ਇੰਟਰਸਟ ਸੀ, ਉਹ ਆਮ ਆਦਮੀ ਪਾਰਟੀ ਵੱਲ ਸੀ। ਸੋ ਮੈਂ ਲੋਕ ਸਭਾ ਤੋਂ ਕੁਝ ਟਾਈਮ ਪਹਿਲਾਂ ਹੀ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤੇ ਮਾਨ ਸਾਹਿਬ ਦੀ ਹਾਜ਼ਰੀ 'ਚ ਅਸੀਂ ਪਾਰਟੀ ਨੂੰ ਜੁਆਇਨ ਕੀਤਾ। ਤੇ ਬਹੁਤ ਅੱਛੀ ਨਿੱਘੇ ਤਰੀਕੇ ਨਾਲ, ਬੜੀ ਹਲੀਮੀ ਦੇ ਨਾਲ ਸਾਨੂੰ ਮਾਨ ਸਾਹਿਬ ਨੇ ਸ਼ਾਮਿਲ ਕੀਤਾ। ਤੇ ਪਾਰਟੀ ਦੀ ਵਿਚਾਰਧਾਰਾ ਨਾਲ ਮੈਂ ਬੜਾ ਪੁਰਾਣਾ ਐਕਚੁਅਲੀ ਮੇਰਾ ਮੇਲ ਸੀ, ਮੇਰੇ ਮਾਈਂਡਸੈਟ ਬੜਾ ਕਾਫੀ ਜੁੜਿਆ ਹੋਇਆ ਸੀ। ਬਟ ਫਾਦਰ ਸਾਹਿਬ the loyalty ਸੀ ਬਾਦਲ ਸਾਹਿਬ ਵੱਲ ਤੋਂ, ਜਿੰਨਾ ਚਿਰ ਉਹ ਵੱਡੇ ਬਾਦਲ ਸਾਹਿਬ ਜਿਉਂਦੇ ਸੀ ਤੇ ਉਹਨਾਂ ਦੀ ਰਿਸਪੈਕਟ ਕਰਕੇ ਮੈਂ ਉਹਨਾਂ ਨੂੰ ਫੋਰਸ ਨਹੀਂ ਕੀਤਾ। ਪਰ ਹੁਣ ਪ੍ਰਮਾਤਮਾ ਵੱਡੇ ਬਾਦਲ ਸਾਹਿਬ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਇਸ ਕਰਕੇ ਹੁਣ ਮੇਰੇ ਫਾਦਰ ਸਾਹਿਬ ਨੇ ਕਿਹਾ ਵੀ ਤੁਸੀਂ ਬੇਟਾ ਜੇ ਕਿਸੇ ਪਾਸੇ ਤੁਸੀਂ ਜਾਣਾ ਤਾਂ ਤੁਸੀਂ ਆਪਦੀ ਮਰਜ਼ੀ ਨਾਲ ਚੱਲੋ। ਹੁਣ ਅਸੀਂ ਗਿੱਦੜਬਾਹਾ, ਬਾਈ ਜੀ, ਮੈਂ ਮੈਰਿਡ ਹਾਂ ਪਿੰਡ ਮਧੀਰ ਇੱਥੇ, ਮੇਰੇ ਵਾਈਫ ਜਿਹੜੇ ਉਹ ਮਧੀਰ ਤੋਂ ਹੈ। ਤੇ ਇਸ ਕਰਕੇ ਬੜਾ ਮੈਨੂੰ ਆਪਣੀਆਂ ਰਿਸ਼ਤੇਦਾਰੀਆਂ, ਫਰੈਂਡ ਸਰਕਲ ਸਾਰਾ ਇਸ ਏਰੀਏ 'ਚ ਹੀ ਹੈ ਸ਼ੁਰੂ ਤੋਂ। ਕੁਛ ਮੇਰੇ ਫਾਦਰ ਸਾਹਿਬ ਦੇ ਵੀ ਜਦੋਂ ਚੇਅਰਮੈਨ ਸੀ, ਉਦੋਂ ਕਾਫੀ ਲਗਾਵ ਸੀ ਇਸ ਏਰੀਏ ਨਾਲ। ਤੇ ਹੁਣ ਵੀ ਜਿੰਨੇ ਪਿੰਡ ਆਪਣੇ ਹੈਗੇ ਆ, ਮਧੀਰ, ਗੁਰੂਸਰ, ਰਖਾਲਾ ਤੇ ਆਪਣਾ ਗਿਲਜੇ ਵਾਲਾ, ਇਹ ਕਾਫੀ ਪਿੰਡਾਂ 'ਚ ਆਪਣੀਆਂ ਫਰੈਂਡ ਸਰਕਲ ਤੇ ਫੈਮਿਲੀ ਹੈਗੀ ਹੈ। ਤੇ ਮੰਡੀ 'ਚ ਵੀ ਕਾਫੀ ਭਾਈਚਾਰਾ ਸੀ ਜਿਹੜਾ ਕਹਿ ਰਿਹਾ ਸੀ ਵੀ ਆਓ ਤੁਸੀਂ ਗੇੜਾ ਮਾਰੋ, ਸਾਡੀਆਂ ਮੁਸ਼ਕਲਾਂ ਸੁਣੋ। ਸੋ ਅੱਜ ਅਸੀਂ ਮੰਡੀ ਆਏ ਸੀ ਬਾਈ ਜੀ, ਤੇ ਉਹਦੇ 'ਚ ਕੁਝ ਪ੍ਰੋਬਲਮ ਜਿਹੜੀਆਂ ਸਭ ਤੋਂ ਪਹਿਲਾਂ ਸੁਣੀਆਂ ਵੀ ਸੀਵਰੇਜ ਦੀ ਪ੍ਰੋਬਲਮ ਬਹੁਤ ਵੱਡੀ ਹੈ ਇੱਥੇ, ਜਿਹੜੀ ਕਿ ਗਿੱਦੜਬਾਹੇ 'ਚ ਸ਼ੋ ਹੋ ਰਹੀ ਹੈ। ਤੇ ਪੁਰਾਣੇ ਇੰਨੇ ਵੱਡੇ ਲੀਡਰ ਇਸ ਏਰੀਏ 'ਚੋਂ ਬਾਹਰ ਨਿਕਲੇ ਹੈ ਵੀ ਸਾਰਿਆਂ ਨੂੰ ਤਿੰਨ ਤਿੰਨ ਟਰਮ, ਚਾਰ ਚਾਰ ਟਰਮ ਮਿਲ ਚੁੱਕੀਆਂ ਹੈ, ਵੀ ਕਾਂਗਰਸ ਵੀ ਦੇਖੋ, ਅਕਾਲੀ ਦਲ ਵੀ ਪਹਿਲਾਂ, ਤੇ ਵੱਡੇ ਨਾਮਵਰ ਲੀਡਰ ਜਿਹੜੇ ਇੱਥੋਂ ਪੈਦਾ ਹੋਏ ਹੈ। ਤੇ ਫਿਰ ਵੀ ਮੇਰੇ ਹਿਸਾਬ ਨਾਲ ਅੱਜ ਵੀ ਇਸ ਮੰਡੀ ਦੀ ਹਾਲਤ ਇਹ ਹੈ ਵੀ ਕਿਸੇ ਨੇ ਮਤਲਬ ਉਹ ਕੰਮ ਉਸ ਦਰਜੇ ਦਾ ਕੰਮ ਨਹੀਂ ਕੀਤਾ ਜੋ ਇਹ ਮੰਡੀ ਡਿਜ਼ਰਵ ਕਰਦੀ ਸੀ। ਸੋ ਬਟ ਹੁਣ ਇਹ ਹੈ ਵੀ ਸਾਡੀ ਸਰਕਾਰ ਨੂੰ ਸਿਰਫ 2 ਸਾਲ ਹੋਏ ਹੈ। ਸੋ ਮੈਂ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ 2 ਸਾਲ ਬਹੁਤ ਘੱਟ ਸਮਾਂ ਹੈ ਕਿਸੇ ਵੀ ਸਰਕਾਰ ਲਈ ਪਰਫਾਰਮ ਕਰਨਾ। ਸੋ 5 ਸਾਲ ਦਾ ਤੁਸੀਂ ਮੈਂਡੇਟ ਦਿੱਤਾ। ਮਾਨ ਸਾਹਿਬ ਦੀ ਸ਼ਖਸੀਅਤ ਤੇ ਕੋਈ ਦਾਗ ਨਹੀਂ ਹੈ। ਮੈਂ ਪਰਸਨਲੀ ਵੀ ਉਹਨਾਂ ਨੂੰ ਮਿਲਿਆ ਹੋਇਆ। ਜਿੰਨਾ ਚਿਰ ਆਪਾਂ ਪਰਸਨਲੀ ਬੰਦੇ ਨੂੰ ਮਿਲਦੇ ਨਹੀਂ, ਆਪਾਂ ਨੂੰ ਉਹਦੇ ਬਾਰੇ ਫੁੱਲ ਗਿਆਨ ਨਹੀਂ ਆਉਂਦਾ। ਸੋ ਉਹ ਬਹੁਤ ਹੀ ਮਤਲਬ ਡੂੰਘੀ ਸ਼ਖਸੀਅਤ ਹੈ, ਕੰਮ ਬਹੁਤ ਅੱਛਾ ਕਰਨਗੇ। 5 ਸਾਲ ਦਾ ਟਾਈਮ ਦਿੱਤਾ, ਥੋੜਾ ਜਿਹਾ ਪੇਸ਼ੈਂਸ ਰੱਖੀਏ। ਬਾਕੀ ਆਪਾਂ ਜਿੰਨਾ ਕਿ ਸਾਡੇ ਲੈਵਲ ਦਾ ਅਸੀਂ ਆਪਦਾ ਯੋਗਦਾਨ ਪਾ ਸਕਦੇ ਹਾਂ, ਪ੍ਰਮਾਤਮਾ ਕਰੇ ਸਾਨੂੰ ਟਾਈਮ ਮਿਲੇ ਜਾਂ ਮੌਕਾ ਮਿਲੇ।
ਤੁਹਾਡੀ ਨਿਗਾਹ 'ਚ ਬਾਈ ਜੀ 2 ਸਾਲਾਂ 'ਚ ਹੋਇਆ ਕੀ ਹੈ? ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੁੰਦਾ ਗਿੱਦੜਬਾਹਾ 'ਚ।
ਬਾਈ ਦੇਖੋ, ਇੱਕ ਸਟੇਟ ਰਨ ਕਰਨੀ, ਉਹ ਵੀ ਬਾਰਡਰ ਸਟੇਟ।
ਗਿੱਦੜਬਾਹਾ 'ਚ ਕੀ ਹੋਇਆ, ਮੈਂ ਤਾਂ ਸਿਰਫ
ਗਿੱਦੜਬਾਹੇ 'ਚ ਬਾਈ ਦੇਖੋ, ਇੱਥੋਂ ਪ੍ਰਿਤਪਾਲ ਸ਼ਰਮਾ ਜੀ ਇੰਚਾਰਜ ਸੀ, ਠੀਕ ਹੈ ਜੀ। ਮੈਂ ਜਿੰਨਾ ਕੁ ਮੈਂ ਜਾਣਦਾ ਵੀ ਔਨ the whole ਮੈਂ ਪਾਰਟੀ ਬਾਰੇ ਬੋਲ ਸਕਦਾ ਜੋ ਮਾਨ ਸਾਹਿਬ ਨੇ ਕੀਤਾ। ਗਿੱਦੜਬਾਹੇ 'ਚ ਜੋ ਪ੍ਰਿਤਪਾਲ ਸ਼ਰਮਾ ਜੀ ਨੇ ਆਪਦੇ ਲੈਵਲ ਦੇ ਕੰਮ ਕੀਤੇ ਹੈ ਰੈਗੂਲਰ ਲੈਵਲ ਤੇ, ਉਹ ਤਾਂ ਸਰ ਦੇਖੋ ਜ਼ਿਆਦਾ ਹੁਣ ਉਹ ਤੁਸੀਂ ਇਹ ਸਵਾਲ ਉਹਨਾਂ ਨੂੰ ਕਰੋ, ਕਿਉਂਕਿ ਜਿਹੜੇ ਬੰਦੇ ਕੋਲੇ ਡਿਊਟੀ ਰਹੀ ਹੈ, ਇੰਚਾਰਜ ਰਹੇ, ਉਹਨਾਂ ਨੂੰ ਜ਼ਿਆਦਾ ਪਤਾ ਹੈ ਇਸ ਕੰਮ ਦਾ।
ਤੁਹਾਨੂੰ ਮੰਡੀ 'ਚ ਦੱਸਿਆ ਹੀ ਹੋਣਾ ਜੀ ਲੋਕਾਂ ਨੂੰ।
ਮੰਡੀ 'ਚ ਦੇਖੋ ਜ਼ਿਆਦਾ ਜੀ ਇਹੀ ਹੈ ਵੀ ਹਾਂ, ਸੀਵਰੇਜ ਦੀ ਪ੍ਰੋਬਲਮ ਕਾਫੀ ਜ਼ਿਆਦਾ ਹੈ। ਉਹਨਾਂ ਦਾ ਇੱਕ ਹੀ ਚੀਜ਼ ਹੈ ਜਿਹੜੀ ਵੀ ਸਾਡਾ ਜਿਹੜਾ ਇਹ ਨਰਕ ਇੱਥੋਂ ਬਾਹਰ ਨਿਕਲੇ, ਤੇ ਜਿਸ ਕਰਕੇ ਹੁਣ ਪ੍ਰਿਤਪਾਲ ਸ਼ਰਮਾ ਜੀ ਦੇਖੋ ਜਿੰਨਾ ਕੁ ਕਰ ਸਕਦੇ ਆ ਐਜ਼ ਪਾਰਟੀ ਲੈਵਲ ਤੇ ਉਹ ਕਰ ਰਹੇ ਆ, ਮਸ਼ੀਨਾਂ ਵਗੈਰਾ ਵੀ ਆਈਆਂ, ਬਟ ਯੈਸ, ਐਡਰੈਸ ਕਰਨ ਦੀ ਲੋੜ ਹੈ ਸਰ ਮੰਡੀ 'ਚ।
ਹੁਣ ਤੁਸੀਂ ਕੀ ਸੋਚ ਰਹੇ ਹੋ ਵੀ ਤੁਸੀਂ ਇੱਥੇ ਟਿਕਟ ਦੇ ਲਈ ਸੋਚ ਰਹੇ ਹੋ ਵੀ ਤੁਸੀਂ ਐਜ ਐਮਐਲਏ ਚੋਣ ਲੜਨਾ ਚਾਹੁੰਦੇ ਹੋ?
ਹਾਂਜੀ ਸਰ, ਜਿਵੇਂ ਤੁਹਾਨੂੰ ਦੱਸਿਆ ਵੀ ਮੇਰੀ ਰਿਸ਼ਤੇਦਾਰੀ ਬੜੀ ਡੂੰਘੀ ਰਿਸ਼ਤੇਦਾਰੀ ਹੈ ਇੱਧਰ ਏਰੀਏ 'ਚ, ਤੇ ਤੁਹਾਨੂੰ ਪਤਾ ਹੈ ਵੀ ਇੱਦੋਂ ਉੱਤੇ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ। ਸੋ ਮੈਨੂੰ ਇਹ ਵੀ ਜੇ ਪ੍ਰਮਾਤਮਾ ਆਪਾਂ ਨੂੰ ਮੌਕਾ ਦੇਵੇ, ਸਾਡੇ ਕੋਲੇ ਬਾਈ ਜੀ ਕਿਸੇ ਚੀਜ਼ ਦੀ ਕਮੀ ਨਹੀਂ, ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਤੇ ਇਹ ਤੋਂ ਬਾਅਦ ਸਾਨੂੰ ਕੋਈ ਲੋੜ ਵੀ ਨਹੀਂ। ਜਿੱਥੇ ਆਪਾਂ ਸੋਚਦੇ ਹਾਂ ਉੱਥੇ ਜਾ ਕੇ ਵੀ ਆ ਚੁੱਕੇ ਹਾਂ, ਦੇਖ ਵੀ ਚੁੱਕੇ ਹਾਂ, ਘੁੰਮ ਵੀ ਚੁੱਕੇ ਹਾਂ। ਹੁਣ ਸਾਨੂੰ ਇਹੀ ਹੈ ਵੀ ਜੇ ਮਾੜੀ ਮੋਟੀ ਅਸੀਂ ਸੇਵਾ ਕਰ ਸਕੀਏ, ਕੋਈ ਚਾਰ ਬੰਦਿਆਂ ਦਾ ਫਾਇਦਾ ਹੋਏ ਕਿਸੇ ਤਰੀਕੇ ਨਾਲ, ਤੇ ਅਸੀਂ ਉਹ ਯੋਗਦਾਨ ਦੇਵਾਂਗੇ।
ਫਿਰ ਜੇ ਤੁਹਾਡੇ ਕੋਲੇ ਪ੍ਰਮਾਤਮਾ ਦਾ ਦਿੱਤਾ ਸਾਰਾ ਕੁਛ ਹੈ, ਤੁਸੀਂ ਸੇਵਾ ਹੀ ਕਰਨੀ ਆ। ਜ਼ਰੂਰੀ ਤਾਂ ਨਹੀਂ ਜੀ ਆਹ ਸੀਵਰ ਦਾ ਬੁਰਾ ਹਾਲ ਆ, ਪੈਸਾ ਲਾ ਕੇ ਸੀਵਰ ਦਾ ਬੁਰਾ ਹਾਲ ਹੀ ਕਢਾ ਦਿਓ ਜੀ, ਸੇਵਾ ਹੀ ਹੋ ਜੂਗੀ ਤੁਹਾਡੀ।
ਸਰ
ਸਭ ਤੋਂ ਵਧੀਆ ਸੇਵਾ ਜੀ ਹੁਣ ਐਮਸੀ ਆ ਜਿਹੜੇ ਕਹਿੰਦੇ ਅਸੀਂ ਜੇਬਾਂ ਚੋਂ ਪੈਸੇ ਲਾ ਕੇ ਪਾਣੀ ਕਢਾਈ ਜਾਂਦੇ ਹਾਂ, ਟੈਂਕੀਆਂ ਡੇਲੀ ਕਰਾ ਰਹੇ ਆ। ਤੁਸੀਂ ਆਪ ਹੀ ਤੁਹਾਡੇ ਕੋਲੇ ਪ੍ਰਮਾਤਮਾ ਦਾ ਦਿੱਤਾ ਜਦੋਂ ਸਾਰਾ ਕੁਛ ਹੈ, ਤੁਸੀਂ 5-4 ਕਰੋੜ ਰੁਪਇਆ ਲਾ ਕੇ ਸੀਵਰ ਦੀ ਸਮੱਸਿਆ ਕਢਾ ਦਿਓ, ਤੁਸੀਂ ਤਾਂ ਵੈਸੇ ਹੀ ਐਮਐਲਏ ਬਣ ਗਏ, 13-14 ਕਰੋੜ ਲੱਗਣਾ ਲਾ ਦਿਓ ਜੀ।
ਦੇਖੋ ਬਾਈ ਜੀ, ਗੱਲ ਇਹ ਹੈ ਵੀ ਜਿੱਥੇ ਤੱਕ ਅਸੀਂ ਯੋਗਦਾਨ ਪਾ ਸਕਦੇ ਹਾਂ, ਮੈਂ ਆਪਦੇ ਆਪਦੇ ਪਿੰਡ ਲੈਵਲ ਤੇ ਵੀ, ਆਪਦੇ ਉੱਥੇ ਮੁਕਤਸਰ ਸ਼ਹਿਰ 'ਚ ਵੀ ਅਸੀਂ ਪਾਉਂਦੇ ਹਾਂ, ਬਟ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਕਿ ਸਟੇਟ ਮੈਟਰਸ ਜਿਹੜੇ ਹੈ ਉਹ ਤੁਸੀਂ ਇਨ ਗਵਰਨਮੈਂਟ ਆ ਕੇ ਹੀ ਕਰ ਸਕਦੇ ਹੋ, because ਹਰ ਚੀਜ਼ ਤੁਸੀਂ ਜੇ ਆਪਾਂ ਸੇਵਾ ਦੇ ਹਿਸਾਬ ਨਾਲ ਕਰੀਏ ਤਾਂ ਬਾਈ ਜੀ ਅੰਬਾਨੀ ਹੋਣਾਂ ਕੋਲੇ, ਅਡਾਨੀ ਕੋਲੇ ਇੰਨਾ ਪੈਸਾ ਵੀ ਉਹ ਪੂਰੇ ਦੇਸ਼ ਦੀ ਸੇਵਾ ਕਰ ਸਕਦੇ ਆ। ਸੋ ਪਰ ਕੁਝ ਗੱਲਾਂ ਤੁਹਾਨੂੰ ਦਾਇਰੇ 'ਚ ਰਹਿ ਕੇ ਕਰਨੀਆਂ ਪੈਂਦੀਆਂ, ਔਰ ਜੇ ਉਹ ਦਾਇਰੇ 'ਚ ਰਹਿ ਕੇ ਕੀਤੀਆਂ ਜਾਣ, ਉਹਨਾਂ ਦੀ ਲੌਂਗੇਵਿਟੀ ਵੀ ਜਿਹੜੀ ਹੈ ਉਹ ਉਦੋਂ ਹੀ ਬਣਦੀ ਹੈ।
ਤੁਸੀਂ ਇੱਥੋਂ ਹੁਣ ਐਮਐਲਏ ਟਿਕਟ ਦੇ ਦਾਅਵੇਦਾਰ ਆਪਣੇ ਆਪ ਨੂੰ ਪੇਸ਼ ਕਰਦੇ ਹੋ?
ਹਾਂਜੀ ਹਾਂਜੀ, ਮੈਂ ਆਪਦੇ ਆਪ ਨੂੰ ਜੀ ਇੱਥੇ ਆਮ ਆਦਮੀ ਪਾਰਟੀ ਵੱਲੋਂ ਦਾਅਵੇਦਾਰ ਅਸੀਂ ਪੇਸ਼ ਕੀਤੀ ਹੈ। ਪਰਮਾਤਮਾ ਜੇ ਪਾਰਟੀ ਸਾਨੂੰ ਮੌਕਾ ਦੇਵੇ ਤੇ ਅਸੀਂ ਪੂਰੀ ਜਿੰਦ ਜਾਨ ਨਾਲ ਆਪਦਾ ਇੱਥੇ ਕੰਮ ਕਰਾਂਗੇ।
ਬਾਈ ਜੀ, ਦਾਅਵੇਦਾਰ ਬੜੇ ਹੋਏ ਪਏ ਆ।
ਤੁਹਾਡੇ 'ਚ ਕੀ ਖਾਸੀਅਤ ਹੈ ਉਹਨਾਂ ਨੂੰ ਹਟ ਕੇ ਦੇਖੇ?
ਦੇਖੋ ਜੀ, ਇਹ ਡੈਮੋਕ੍ਰੇਸੀ ਹੈ, ਹਰ ਬੰਦੇ ਦਾ ਅਧਿਕਾਰ ਹੈ ਆਪਦੀ ਦਾਅਵੇਦਾਰੀ ਪੇਸ਼ ਕਰਨੀ। ਜਦੋਂ ਉਹ ਪਾਰਟੀ ਵਾਸਤੇ ਕੰਮ ਕਰਦਾ, ਉਹਦਾ ਅਧਿਕਾਰ ਹੈ ਵੀ ਉਹ ਆਪਦੇ ਆਪ ਨੂੰ ਪੇਸ਼ ਕਰੇ। ਬਟ ਮੈਨੂੰ ਇਹ ਲੱਗ ਰਿਹਾ ਵੀ ਜਿਵੇਂ ਤੁਹਾਨੂੰ ਮੈਂ ਕਹਿ ਰਿਹਾ ਵੀ ਆਉਣ ਵਾਲੇ ਸਮੇਂ 'ਚ ਕੁਝ ਪ੍ਰੋਬਲਮ ਜੋ ਆਪਾਂ ਫੇਸ ਕਰ ਰਹੇ ਹਾਂ ਨਾ, ਆਉਣ ਵਾਲੇ ਪਿਛਲੇ ਕੁਝ ਸਮੇਂ 'ਚੋਂ 10-15 ਸਾਲ 'ਚੋਂ ਚੰਗੇ ਪਰਿਵਾਰ, ਇਹ ਨਹੀਂ ਵੀ ਕੋਈ ਸਰਮਾਏਦਾਰ ਪਰਿਵਾਰ, ਚੰਗੇ ਪਰਿਵਾਰ ਮਤਲਬ ਚੰਗੀ ਸੋਚ ਵਾਲੇ, ਜਿਨ੍ਹਾਂ ਦੇ ਕੋਲੇ ਪਰਮਾਤਮਾ ਨੇ ਸਭ ਕੁਝ ਦਿੱਤਾ, ਜਿਵੇਂ ਆਪਾਂ ਕਹਿ ਰਹੇ ਹਾਂ, ਉਹ ਪਿੱਛੇ ਹਟ ਗਏ ਹੈ। ਰੀਜ਼ਨ, ਖਾਣ ਪੀਣ ਵਾਲੇ ਬੰਦੇ ਅੱਗੇ ਆ ਗਏ ਹੈ। ਉਹਨਾਂ ਕਰਕੇ ਚੰਗਾ ਬੰਦਾ ਜਿਹੜਾ ਉਹ ਇਸ ਚੀਜ਼ ਤੋਂ ਪਿੱਛੇ ਹਟਦਾ ਵੀ ਮੇਰੇ ਤੇ ਦਾਗ ਨਾ ਲੱਗ ਜੇ। ਇਸ ਕਰਕੇ ਪੰਜਾਬ ਦੀ ਜੋ ਹਾਲਾਤ ਬਣਦੇ ਆ ਰਹੇ ਨਾ, ਉਹ ਆ 15-20 ਸਾਲਾਂ ਤੋਂ ਇਹ ਸਿਸਟਮ ਚੱਲ ਪਿਆ ਜੀ।
2.5 ਸਾਲ ਬੀਤ ਗਏ, ਕਿੰਨਾ ਕੁ ਹੋਇਆ ਕੰਮ ਤੁਸੀਂ, ਹੁਣ ਬਾਕੀ 2.5 ਰਹਿ ਗਏ। ਕੀ ਲੱਗਦਾ 2.5 ਤੋਂ ਬਾਅਦ 2.5 ਚ ਕੰਮ ਹੋ ਜਾਏਗਾ ਜੀ?
ਦੇਖੋ ਬਾਈ ਜੀ, ਅੱਗੇ ਤੁਹਾਨੂੰ ਮੈਂ ਕਿਹਾ ਵੀ 5 ਸਾਲ ਦਾ ਮੈਂਡੇਟ ਦਿੱਤਾ ਹੈ, ਠੀਕ ਹੈ ਨਾ? ਕੰਮ ਹੋਣ ਨੂੰ ਬਾਈ ਜੀ 6 ਮਹੀਨੇ 'ਚ ਵੀ ਕੰਮ ਹੋ ਸਕਦੇ ਹੈ, ਬਟ ਜਿੰਨਾ ਕੁ ਸਟੇਟ ਲੈਵਲ ਹੈ, ਨਵੇਂ ਬੰਦੇ ਦੇਖੋ ਸਾਰੇ, ਕਿਸੇ ਦੇ ਪਿਓ ਦਾਦੇ ਬਾਪ ਕੋਈ ਪਹਿਲਾਂ ਐਮਐਲਏ ਤੇ ਰਹੇ ਨਹੀਂ, ਸਾਰੇ 92 ਨਵੇਂ ਚੁਣੇ ਹੈ। ਤੋ ਥੋੜਾ ਜਿਹਾ ਐਕਸਪੀਰੀਅੰਸ ਟਾਈਮ ਦੇ ਹਿਸਾਬ ਨਾਲ, ਜਿਵੇਂ ਤੁਸੀਂ ਮੀਡੀਆ ਭਾਈਚਾਰਾ ਹੈ, ਉਹਨਾਂ ਦੀਆਂ ਤੁਸੀਂ ਕਮੀਆਂ ਦੱਸੋਗੇ ਜਾਂ ਉਹਨਾਂ ਦੇ ਚੰਗੇ ਕੰਮ ਦੱਸੋਗੇ, ਇਦਾਂ ਹੀ ਇਨਸਾਨ ਨੂੰ ਪਤਾ ਲੱਗਦਾ ਹੈ ਵੀ ਮੈਂ ਆਪਦੀ ਰਾਜਨੀਤੀ 'ਚ ਕੀ ਸੁਧਾਰ ਕਰਨਾ। ਸੋ ਮੇਰੇ ਹਿਸਾਬ ਨਾਲ ਹੋਊਗਾ ਜੀ।
ਗਿੱਦੜਬਾਹਾ ਵਾਸੀਆਂ ਨੂੰ ਗਿੱਦੜਬਾਹਾ ਵਾਸੀਆਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਜਿਹੜੀਆਂ ਸਮੱਸਿਆ ਨਾਲ ਜੂਝ ਰਿਹਾ ਗਿੱਦੜਬਾਹਾ ਵਾਸੀ, ਇਹਦੇ ਸੰਬੰਧੀ ਤੁਸੀਂ ਸਰਕਾਰ ਨਾਲ ਕੋਈ ਮਾੜਾ ਮੋਟਾ ਰਾਬਤਾ ਕਾਇਮ ਕੀਤਾ?
ਸਰ, ਜਿੱਥੋਂ ਤੱਕ ਮੇਰਾ ਲੈਵਲ ਹੈ ਸਰ, ਮੈਂ ਜਿੰਨਾ ਕਰ ਸਕਦਾ ਮੈਂ ਉਸ ਲੈਵਲ ਤੇ ਕਰਦਾ। ਹੁਣ ਜਿਵੇਂ ਅੱਜ ਅਸੀਂ ਧਰਨਾ ਲੱਗਿਆ ਸੀ, ਉਹਨਾਂ ਨੇ ਕਿਹਾ ਈਓ ਸਾਹਿਬ ਨਾਲ ਗੱਲ ਕਰੋ, ਵਰਮਾ ਜੀ ਨਾਲ। ਮੈਂ ਗੱਲ ਕੀਤੀ ਔਰ ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਗੱਲ ਸੁਣੀ। ਮੈਂ ਆਪਦਾ ਪੱਖ ਵੀ ਦੱਸਿਆ ਵੀ ਲੋਕ ਬਹੁਤ ਦੁਖੀ ਹੈ ਜੀ, ਤੁਸੀਂ ਆ ਕੇ ਐਡਰੈਸ ਕਰੋ। I think ਅੱਜ
ਨਹੀਂ, ਸਰਕਾਰ ਤੁਹਾਨੂੰ ਕੋਈ ਆਸ਼ਵਾਸਨ ਦੇ ਰਹੀ ਹੈ ਮੁਸ਼ਕਲਾਂ ਦਾ ਹੱਲ ਕਰਨ ਦਾ?
ਆਸ਼ਵਾਸਨ ਸਰ, ਦਾਅਵੇਦਾਰੀ ਠੋਕੀ ਆਪਾਂ ਤਾਂ ਇੱਕ ਤਰ੍ਹਾਂ ਦਾ। ਜੇ ਪ੍ਰਮਾਤਮਾ ਨੇ ਕੱਲ ਉਹਨਾਂ ਨੇ ਆਪਾਂ ਨੂੰ ਕੋਈ ਆਸ਼ਵਾਸਨ ਦਿੱਤਾ ਤੇ ਅਸੀਂ ਇਸੇ ਕਰਕੇ ਗਾਂਹ ਤੁਰੇ ਚੱਲਾਂਗੇ।
ਵਿਧਾਨ ਸਭਾ ਚੁਣਾਵ ਹੋਏ ਸੀ ਜੀ ਪੁਰਾਣੇ, ਕੀ ਕਮੀ ਰਹਿ ਗਈ? ਐਡਾ ਹਨੇਰੀ ਚੱਲੀ ਸੀ, ਸਾਰੇ ਕਿਤੇ ਯਾਨੀ ਜਿੱਤ ਜਿੱਤ ਦਿਖ ਰਹੀ ਸੀ ਆਪਦੀ, ਇੱਥੇ ਕੀ ਕਮੀ ਰਹਿ ਗਈ ਤੁਹਾਡੇ ਨਾਲ? ਤੁਸੀਂ ਇੱਥੇ ਹਲਕੇ ਨੂੰ ਬਿਲੋਂਗ ਕਰਦੇ, ਕੀ ਰਹਿ ਗਈ ਸੀ ਕਮੀ ਜੀ?
ਬਾਈ ਜੀ, ਗੱਲ ਥੋੜੀ ਸਹੀ ਹੈ ਵੀ ਇੱਕ ਹਨੇਰੀ ਹਰ ਬੰਦੇ ਨੇ ਵੋਟ ਕੀਤੀ ਸੀ ਕਿਉਂਕਿ ਉਹ ਪੁਰਾਣੀਆਂ ਪਾਰਟੀਆਂ ਤੋਂ ਅੱਕ ਚੁੱਕੇ ਸੀ। ਇਹ ਤੁਹਾਡੀ ਬਿਲਕੁਲ ਗੱਲ ਸਹੀ ਹੈ। ਸੋ ਕੁਝ ਜਗ੍ਹਾ ਸਰ ਹੁਣ 100% ਜਿੱਤ ਤਾਂ ਕਿਸੇ ਦੀ ਵੀ ਨਹੀਂ ਹੁੰਦੀ। ਸੋ ਬਾਈ ਚਾਂਸ ਗਿੱਦੜਬਾਹਾ ਰਹਿ ਗਿਆ ਵੀ ਕਿਸਮਤ ਸਰਕਾਰ ਦੇ ਵਿੱਚ ਨਹੀਂ ਹੋ ਸਕੀ, ਪਰ ਹੁਣ ਸਰ 2.5 ਸਾਲ ਰਹਿ ਗਏ ਆ, ਹਾਲੇ ਚਾਂਸ ਹੈ ਵੀ ਆਪਾਂ ਜੇ ਕੋਈ ਚੰਗਾ ਬੰਦਾ ਚੁਣ ਲਈਏ ਤੇ ਕੰਮ ਸਰ ਹੋਣਗੇ ਔਰ ਉਹ ਕਰਵਾ ਵੀ ਸਕਦਾ ਜੇ ਬੰਦੇ ਦੀ ਨੀਅਤ ਸਾਫ਼ ਹੋਵੇ ਤੇ ਉਹਦੀ ਪਹੁੰਚਣ ਦੀ ਉੱਤੇ ਸ਼ਮਤਾ ਹੋਵੇ।
ਪਰ ਜਿੰਨੇ ਵੀ ਲੀਡਰ ਹੈ ਨਾ ਸਰ, ਇੱਥੇ ਕੈਲੀਫੋਰਨੀਆ ਬਣਾ ਦਾਂਗੇ, ਆਹ ਕਰ ਦਾਂਗੇ, ਸਵਰਗ ਬਣਾ ਦਾਂਗੇ, ਉਹ ਆਪਣਾ ਇੱਧਰ ਜੇ ਕਹਿੰਦੇ ਕੈਲੀਫੋਰਨੀਆ ਵੀ ਆਉਂਦਾ ਤਾਂ ਸਾਨੂੰ ਕੈਲੀਫੋਰਨੀਆ ਚਾਹੀਦਾ। ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦਾ ਹੁੰਦਾ ਕੈਲੀਫੋਰਨੀਆ?
ਸਰ ਦੇਖੋ, ਉਹ ਦੂਜੇ ਲੀਡਰਾਂ ਬਾਰੇ ਸਰ ਮੈਂ ਕੁਝ ਕਹਿ ਨਹੀਂ ਸਕਦਾ ਕਿਉਂਕਿ ਦੇਖੋ ਇੱਥੋਂ ਬਹੁਤ ਵੱਡੇ ਲੀਡਰ ਪੈਦਾ ਕੀਤੇ ਗਿੱਦੜਬਾਹੇ ਨੇ। ਇਹ ਧਰਤੀ, ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ ਜਿਹਨੂੰ ਇਹ ਅਪਣਾਉਂਦੀ ਹੈ ਨਾ, ਇੱਕ ਵਾਰੀ ਉੱਪਰ ਤਾਂ ਜ਼ਰੂਰ ਲੈ ਕੇ ਜਾਂਦੀ ਹੈ। ਹੁਣ ਦੇਖੋ ਤੁਸੀਂ ਕਿੱਥੋਂ ਤੱਕ, ਵੱਡੇ ਬਾਦਲ ਸਾਹਿਬ ਤੋਂ ਲੈ ਕੇ ਮਨਪ੍ਰੀਤ ਤੱਕ, ਰਾਜਾ ਵੜਿੰਗ ਜੀ ਤੱਕ। ਸੋ ਮੈਂ ਤਾਂ ਆਪਦੇ ਬਾਰੇ ਕਹਿ ਸਕਦਾ ਸਰ ਵੀ ਜੇ ਪ੍ਰਮਾਤਮਾ ਨੇ ਕਦੀ ਮੌਕਾ ਦਿੱਤਾ ਤੇ ਆਪਾਂ ਇਸ ਲਾਈਨ 'ਚ ਤੁਸੀਂ ਸਾਨੂੰ ਚੁਣਿਆ ਗਿੱਦੜਬਾਹਾ ਨੇ, ਅਸੀਂ ਆਪਦਾ ਫੁੱਲ ਜ਼ੋਰ ਲਾਵਾਂਗੇ। ਬਾਕੀ ਜਨਤਾ ਸਾਹਮਣੇ ਹੈ ਜੀ, ਆਪਣੇ ਆਪ ਕੰਮ ਸਾਹਮਣੇ ਆਊਗਾ।